ਹੋ ਜੋ ਲੋਕੋ ਇੱਕ ਜੁੱਟ, ਜੜ ਜੜੋਂ ਦਈਏ ਪੁੱਟ। ਹੋ ਜੋ ਲੋਕੋ ਇੱਕ ਜੁੱਟ, ਜੜ ਜੜੋਂ ਦਈਏ ਪੁੱਟ। ਠੱਗਾਂ ਚੋਰਾਂ ਤੋਂ ਜਵਾਨੀ ਏ ਬਚਾਉਣੀ, ਵੋਟ ਪਾਉਣੀ ਖਾਲਸੇ ਨੂੰ, ਮੋਹਰ ਗੰਨੇ ਤੇ ਕਿਸਾਨੀ ਉੱਤੇ ਲਾਉਣੀ, ਵੋਟ ਪਾਉਣੀ ਖਾਲਸੇ ਨੂੰ। ਹੁਣ ਆਖਰੀ ਦੁਬਾਰਾ ਕਦੇ ਭੁੱਲਿਓ ਨਾ ਕਰਾ, ਹੁਣ ਆਖਰੀ ਦੁਬਾਰਾ ਕਦੇ ਭੁੱਲਿਓ ਨਾ ਕਰਾ। ਕੀਤਾ ਗੁਰੂ ਘਰ ਢੇਰੀ ਹਰ ਮੰਦਰ ਪਿਆਰਾ, ਕੀਤਾ ਗੁਰੂ ਘਰ ਢੇਰੀ ਹਰ ਮੰਦਰ ਪਿਆਰਾ। ਸ਼ਾਨ ਖਾਲਸੇ ਦੀ ਡਟ ਕੇ ਬਚਾਉਣੀ, ਵੋਟ ਪਾਉਣੀ ਖਾਲਸੇ ਨੂੰ, ਮੋਹਰ ਗੰਨੇ ਦੇ ਕਿਸਾਨੀ ਉੱਤੇ ਲਾਉਣੀ, ਵੋਟ ਪਾਉਣੀ ਖਾਲਸੇ ਨੂੰ। ਅਸੀਂ ਜਿਹਨੂੰ ਵੀ ਜਿਤਾਇਆ, ਅਸੀਂ ਜਿਹਨੂੰ ਵੀ ਜਿਤਾਇਆ, ਉਹਨੇ ਸੰਗੀ ਹੱਥ ਪਾਇਆ। ਅਸੀਂ ਜਿਹਨੂੰ ਵੀ ਜਿਤਾਇਆ, ਉਹਨੇ ਸੰਗੀ ਹੱਥ ਪਾਇਆ। ਸਾਡਾ ਕੱਲਾ ਕੱਲਾ ਪੁੱਤ ਚਿੱਟੇ ਨਸ਼ੇ ਉੱਤੇ ਲਾਇਆ, ਸਾਡਾ ਕੱਲਾ ਕੱਲਾ ਪੁੱਤ ਚਿੱਟੇ ਨਸ਼ੇ ਉੱਤੇ ਲਾਇਆ। ਪੁੱਤ ਹੁਣ ਕਿਸੇ ਧੀ ਨੀ ਵਿਆਹੁਣੀ, ਵੋਟ ਪਾਉਣੀ ਖਾਲਸੇ ਨੂੰ, ਮੋਹਰ ਗੰਨੇ ਦੇ ਕਿਸਾਨੀ ਉੱਤੇ ਲਾਉਣੀ, ਵੋਟ ਪਾਉਣੀ ਖਾਲਸੇ ਨੂੰ। ਚਲੋ ਅਣਖਾਂ ਜਗਾਈਏ, ਝੰਡੇ ਕੇਸਰੀ ਉਠਾਈਏ। ਚਲੋ ਅਣਖਾਂ ਜਗਾਈਏ, ਝੰਡੇ ਕੇਸਰੀ ਉਠਾਈਏ। ਕੱਲੇ ਕੱਲੇ ਪਿੰਡ ਜਾ ਕੇ ਆਪਾਂ ਸਾਰੇ ਸਮਝਾਈਏ, ਕੱਲੇ ਕੱਲੇ ਪਿੰਡ ਜਾ ਕੇ ਆਪਾਂ ਸਾਰੇ ਸਮਝਾਈਏ। ਕੌਮ ਸ਼ੇਰਾਂ ਵਾਲੀ ਸੁੱਤੀ ਹੈ ਜਗਾਉਣੀ, ਵੋਟ ਪਾਉਣੀ ਖਾਲਸੇ ਨੂੰ, ਮੋਹਰ ਗੰਨੇ ਦੇ ਕਿਸਾਨੀ ਉੱਤੇ ਲਾਉਣੀ, ਵੋਟ ਪਾਉਣੀ ਖਾਲਸੇ ਨੂੰ।
ਹੱਕ ਸੱਚ ਦੀ ਲੜਾਈ, ਇਕੱਠੇ ਹੋਈਏ ਭੈਣ ਭਾਈ। ਹੱਕ ਸੱਚ ਦੀ ਲੜਾਈ, ਇਕੱਠੇ ਹੋਈਏ ਭੈਣ ਭਾਈ। ਐਵੇਂ ਧਰਮਾਂ ਦੇ ਪਿੱਛੇ ਵੰਡੀ ਜਿਨ੍ਹਾਂ ਨੇ ਵੀ ਪਾਈ, ਐਵੇਂ ਧਰਮਾਂ ਦੇ ਪਿੱਛੇ ਵੰਡੀ ਜਿਨ੍ਹਾਂ ਨੇ ਵੀ ਪਾਈ। ਮੱਲੀ ਫੂਲ ਦੇ ਤਾਂ ਪੱਗ ਜੇ ਬਚਾਉਣੀ, ਵੋਟ ਪਾਉਣੀ ਖਾਲਸੇ ਨੂੰ, ਮੋਹਰ ਗੰਨੇ ਦੇ ਕਿਸਾਨ ਉੱਤੇ ਲਾਉਣੀ, ਵੋਟ ਪਾਉਣੀ ਖਾਲਸੇ ਨੂੰ।